ਸਾਹਿਬ ਨੇ, ਜੋ ਵੀ ਸਾਡੀ ਗਵਰਨਮੈਂਟਾਂ ਦਾ ਸਿਸਟਮ ਆ, ਉਹਨਾਂ ਨੇ ਟੈਰਿਫ ਲਾ ਤੇ ਇਹਨਾਂ ਨੇ ਲਾ ਤੇ। ਸਮਾਜ ਦੇ ਵਿੱਚ ਨੈਗੇਟਿਵਿਟੀ ਇੰਨਾ ਪੈਦਾ ਹੁੰਦੀ ਹੈ, ਅਨਸਰਟਨਟੀ ਜਿਹੜੀ ਪੈਦਾ ਹੁੰਦੀ ਆ, ਉਹਦੇ ਨਾਲ ਨੈਚੁਰਲੀ ਆ, ਜਿੱਦਾਂ ਜੇ ਆਪਾਂ ਨੂੰ ਪਤਾ ਕਿ ਰੀਅਲ ਸਟੇਟ ਦੀ ਮਾਰਕੀਟ ਇਸ ਵੇਲੇ ਕਿੱਥੇ ਆ, ਤੇ ਜੇ ਤੁਸੀਂ ਛੇ ਸੱਤ ਸੌ ਦਾ ਵੀ ਬਜਟ ਅੱਗੇ ਬਣਾ ਰੱਖਿਆ ਤੇ ਹੁਣ ਤੁਸੀਂ ਚਾਰ ਸੌ ਵਾਲੀ ਗੱਲ ਕਰੋ।
ਹੂੰ ਜੀ। ਦੋਸਤੋ, ਅਸੀਂ ਅੱਜ ਪਹੁੰਚੇ ਹਾਂ ਸੁੱਖੀ ਬਾਠ ਮੋਟਰਸ ਤੇ। ਕਾਰਾਂ ਦੀ ਸੇਲ ਦੀ ਇਸ ਵੇਲੇ ਅ, ਸਥਿਤੀ ਕੀ ਆ ਔਰ ਇਸ਼ੂਜ਼ ਕਿਹੜੇ ਨੇ ਇਸ ਵੇਲੇ, ਕਿਸ ਤਰ੍ਹਾਂ ਦਾ ਟ੍ਰੈਂਡ ਚੱਲ ਰਿਹਾ, ਉਹਦੇ ਬਾਰੇ ਆਪਾਂ ਗੱਲਬਾਤ ਕਰਨੀ ਹੈ। ਬਾਠ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਜਸਕਰਨ ਤੇ channel Punjabi ਦੇ ਸਾਰੇ ਦਰਸ਼ਕਾਂ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਬਾਠ ਸਾਹਿਬ, ਕੋਵਿਡ ਤੋਂ ਬਾਅਦ ਇੱਕ ਸਮੱਸਿਆ ਆਈ ਸੀ ਕਾਰਾਂ ਦੀ ਇਨਵੈਂਟੋਰੀ ਦੀ, ਉਹ ਸਾਰਾ ਕੁਝ ਠੀਕ ਠਾਕ ਹੋ ਗਿਆ ਸੀ ਹੁਣ ਤੱਕ ਜਾਂ ਅਜੇ ਵੀ ਕੁਝ ਜਿਹੜੇ ਟੈਰਿਫਸ ਜਾਂ ਇਹਦੇ ਕਰਕੇ ਕੁਝ ਇਸ਼ੂ ਹੈਗੇ ਆ?
ਹਾਂਜੀ, ਨਹੀਂ ਜੀ, ਵੈਸੇ ਉਹ ਜਿਹੜਾ ਮਾਰਕੀਟ ਵੈਲਿਊ ਜਿਹਨੂੰ ਅਸੀਂ ਬਲੈਕ ਬੁੱਕ ਕਹਿੰਦੇ ਆ, ਕੋਵਿਡ ਤੋਂ ਬਾਅਦ ਇੱਕ ਵੱਡਾ ਇਸ਼ੂ ਬਣ ਗਿਆ ਸੀਗਾ। ਉਹ ਤੇ ਵੈਸੇ ਹੁਣ ਟਾਈਮ ਵਿੱਚ ਪੈ ਗਿਆ। ਹੌਲੀ ਹੌਲੀ ਮੈਜੋਰਟੀ ਜਿਹੜੇ ਮੇਰੇ ਡੀਲਰ ਭੈਣ ਭਰਾ ਹੈਗੇ ਨੇ, ਤਕਰੀਬਨ ਤਕਰੀਬਨ ਉਹ ਰਿਕਵਰ ਕਰ ਗਏ ਸਨ। ਆ ਉਸ ਤੋਂ ਬਾਅਦ ਹੁਣ ਜਿਹੜੀ ਨਵੀਂ ਸਥਿਤੀ ਜਿਹੜੀ ਪੈਦਾ ਹੋਈ ਹੈ ਟੈਰਿਫ ਦੇ ਨਾਲ, ਜਾਂ ਇਹਨੂੰ ਕਹਿ ਲਓ ਵੀ ਜਿਹੜੀ ਸਮਾਜ ਦੇ ਵਿੱਚ ਨੈਗੇਟਿਵਿਟੀ ਇੰਨਾ ਪੈਦਾ ਹੁੰਦੀ ਹੈ, ਅਨਸਰਟਨਟੀ ਜਿਹੜੀ ਪੈਦਾ ਹੁੰਦੀ ਆ, ਉਹਦੇ ਨਾਲ ਨੈਚੁਰਲੀ ਆ, ਜਿੱਦਾਂ ਜੇ ਆਪਾਂ ਨੂੰ ਪਤਾ ਕਿ ਰੀਅਲ ਸਟੇਟ ਦੀ ਮਾਰਕੀਟ ਇਸ ਵੇਲੇ ਕਿੱਥੇ ਆ, ਤੇ ਜਿਹੜੀ ਦੂਸਰਾ ਸਭ ਤੋਂ ਵੱਡਾ ਸਾਡੀ ਇਨਵੈਸਟਮੈਂਟ ਹੁੰਦੀ ਆ, ਉਹ ਸਾਡੀ ਕਾਰ ਹੁੰਦੀ ਹੈ।
ਹੂੰ
ਤੇ ਆਬਵੀਅਸ ਆ ਵੀ ਜੇ ਘਰਾਂ ਦੀ ਮਾਰਕੀਟ ਤੇ ਫਰਕ ਪਿਆ ਤੇ ਕਾਰਾਂ ਦੀ ਮਾਰਕੀਟ ਤੇ ਵੀ ਫਰਕ ਪੈਣਾ ਹੀ ਪੈਣਾ ਆ।
ਜੀ ਜੀ।
ਹਾਂ, ਲੋਕ ਕੌਸ਼ੀਅਸ ਨੇ, ਜਿਨ੍ਹਾਂ ਕੋਲ ਪੈਸੇ ਹੈਗੇ ਨੇ ਉਹ ਵੀ ਹੋਲਡ ਕਰਕੇ ਚੱਲ ਰਹੇ ਨੇ। ਮੈਂ ਵੀ ਅਕਸਰ ਟੈਲੀਵਿਜ਼ਨ ਦੇ, ਰੇਡੀਓ ਦੇ ਜ਼ਰੀਏ ਇਹ ਗੱਲ ਕਹਿੰਦਾ ਰਹਿੰਦਾ ਹੁੰਦਾ ਵੀ ਸਟੇ ਇਨ ਬਜਟ।
ਹੂੰ
ਹਾਂ, ਬੇਸ਼ੱਕ ਅਸੀਂ ਐਜ਼ ਡੀਲਰ ਹੁੰਦੇ ਹਾਂ ਤੇ ਸਾਨੂੰ ਇਹ ਗੱਲ ਭਾਵੇਂ ਨਾ ਹੀ ਕਹਿਣੀ ਹੋਵੇ ਤੇ ਜੇ ਤੁਸੀਂ ਛੇ ਸੱਤ ਸੌ ਦਾ ਵੀ ਬਜਟ ਅੱਗੇ ਬਣਾ ਰੱਖਿਆ ਤੇ ਹੁਣ ਤੁਸੀਂ ਚਾਰ ਸੌ ਵਾਲੀ ਗੱਲ ਕਰੋ।
ਜੀ। ਹੂੰ
ਆਪਣੇ ਆਪ ਨੂੰ ਇਸ ਜਿਹੜੀ ਇਸ ਵੇਲੇ ਦੀ ਜਿਹੜੀ ਸਥਿਤੀ ਆ, ਉਹਦੇ ਵਿੱਚ ਆਪਣੇ ਆਪ ਨੂੰ ਪ੍ਰੋਟੈਕਟ ਕਰਨ ਲਈ। ਹਾਂ, ਜਿਹੜਾ ਟੈਰਿਫ ਦੀ ਗੱਲ ਹੈਗੀ ਆ, ਉਹਦੇ ਨਾਲ ਆਪਾਂ ਨੂੰ ਪਤਾ ਕਿ ਬਹੁਤ ਸਾਰੀ ਅਮਰੀਕਨ ਕੰਪਨੀਆਂ ਆਪਣੇ ਕੈਨੇਡਾ ਦੇ ਵਿੱਚ ਨੇ, ਆ ਤੇ ਖਾਸ ਕਰ ਜਿਹੜੇ ਜਿੱਥੇ ਸਾਨੂੰ ਇਸ ਪਾਰਟਿਕੂਲਰਲੀ ਮੇਰੀ ਡੀਲਰਸ਼ਿਪ ਤੇ ਕਾਫੀ ਉਹਦਾ ਅਸਰ ਆ। ਅਸੀਂ ਬਹੁਤ ਸਾਰੇ ਜਿਹੜੇ ਤਿੰਨ ਟਨ, ਚਾਰ ਟਨ, ਪੰਜ ਟਨ ਦੇ ਵੱਖਰੇ ਵੱਖਰੇ ਟਰੱਕ ਜਿਹੜੇ ਆ, ਔਰ ਮੇਬੀ ਬੀ ਸੀ ਦੇ ਵਿੱਚ ਸਭ ਤੋਂ ਜ਼ਿਆਦਾ ਵੋਲੀਅਮ ਦੇ ਵਿੱਚ ਅਸੀਂ ਉਹ ਟਰੱਕ ਵੇਚਦੇ ਆ,
ਹੂੰ
ਉਹ ਸਾਰੇ ਟਰੱਕ ਸਾਨੂੰ ਕੈਨੇਡਾ 'ਚ ਨਹੀਂ ਮਿਲਦੇ ਪ੍ਰੀ ਓਨ।
ਅੱਛਾ ਜੀ।
ਤੇ ਜਿਹੜੇ ਨਵੇਂ ਨੇ, ਜਦੋਂ ਅਸੀਂ ਉਹਨਾਂ ਨੂੰ ਉਹਨਾਂ ਦੀ ਵੇਟਿੰਗ ਲਿਸਟ ਆ, ਜਿਸ ਤਰ੍ਹਾਂ ਕਿ ਇਸੂਜ਼ੂ ਹੋਇਆ, ਫਰੇਟ ਲਾਈਨਰ ਹੋਇਆ, ਪੰਜ ਛੇ ਮਹੀਨੇ ਦੀ ਵੇਟਿੰਗ ਲਿਸਟ ਆ।
ਹੂੰ
ਸੋ ਨੀਡ ਨੂੰ, ਲੋੜ ਨੂੰ ਫੁੱਲ ਕਰਨ ਲਈ ਸਾਨੂੰ ਸਟੇਟਸ 'ਚ ਜਾਣਾ ਪੈਂਦਾ।
ਹੁਣ ਹੁਣ ਕੀ ਹੋਇਆ ਹੋਇਆ ਨੈਚੁਰਲੀ ਟਰੰਪ ਸਾਹਿਬ ਨੇ ਜੋ ਵੀ ਸਾਡੀ ਗਵਰਨਮੈਂਟਾਂ ਦਾ ਸਿਸਟਮ ਆ, ਉਹਨਾਂ ਨੇ ਟੈਰਿਫ ਲਾਤੇ, ਇਹਨਾਂ ਨੇ ਲਾਤੇ।
ਬਿਲਕੁਲ।
ਹੁਣ ਜਿਹੜਾ ਪੰਜ ਟਨ ਦਾ ਟਰੱਕ ਆ, ਜਿਹੜਾ ਇੱਕ ਟਾਈਮ ਤੇ ਲੱਖ ਡਾਲਰ ਦਾ ਆਉਂਦਾ ਸੀ, ਹੁਣ ਬਾਰਡਰ ਤੇ ਪੱਚੀ ਹਜ਼ਾਰ ਉਹਦਾ ਲੱਗ ਜਾਂਦਾ।
ਅੱਛਾ ਜੀ।
ਹਾਂ, ਉਹ ਹੁਣ ਉਹਦੀ ਉਹਦੀ ਕਾਸਟ ਹੋ ਗਈ ਇੱਕ ਲੱਖ ਪੱਚੀ ਹਜ਼ਾਰ ਤੇ ਉਹਦੇ ਨਾਲ ਨੈਚੁਰਲੀ ਆ ਜਿਹੜੀ ਅਫੋਰਡੇਬਿਲਟੀ ਆ ਸਾਡੇ ਕਸਟਮਰ ਦੀ, ਉਹ ਘਟ ਗਈ ਹੈ, ਰਾਈਟ? ਨੈਚੁਰਲੀ ਆ ਸਾਡੀ ਪ੍ਰੋਫਿਟੇਬਿਲਟੀ ਵੀ ਉਹ ਚੋਂ ਘਟ ਗਈ ਆ। ਆ ਉਹਦੇ ਨਾਲ ਵੀ ਸਾਨੂੰ ਜਿਹੜਾ ਇਹ ਕਾਰਾਂ ਦੇ ਬਿਜ਼ਨਸ ਦੇ ਵਿੱਚ ਜਾਂ ਟਰੱਕਾਂ ਦੇ ਬਿਜ਼ਨਸ ਦੇ ਵਿੱਚ ਆ ਕਾਫੀ ਫਰਕ ਪਿਆ। ਅਸੀਂ ਇਕੱਲੇ ਨਹੀਂ, ਸਾਰੇ ਡੀਲਰਾਂ ਤੇ ਹੀ ਚੱਲ ਰਿਹਾ।
ਜਿਹੜਾ ਇੰਟਰਸਟ ਰੇਟ ਹੁਣ ਕੱਟ ਕੀਤਾ, ਇਹਦੇ ਨਾਲ ਕੁਝ ਲੋਕਾਂ ਨੂੰ ਫਾਇਦਾ ਹੋ ਰਿਹਾ, ਕਿਉਂਕਿ ਤੁਸੀਂ ਫਾਈਨੈਂਸ ਵੀ ਕਰਦੇ ਹੋ?
ਆ ਹਾਂਜੀ ਜੀ, ਵੈਸੇ ਜਿਹੜਾ ਇੰਟਰਸਟ ਤਾਂ ਸਦਾ ਹੀ ਜਦੋਂ ਕੱਟ ਹੁੰਦਾ ਆ, ਉਹਦੀ ਉਹਦਾ ਅਸਰ ਪੈਂਦਾ ਹੀ ਪੈਂਦਾ। ਜਿਹੜੀ ਮੈਂ ਪਿਛਲੇ ਜਿੱਦਣ ਦਾ ਇੰਟਰਸਟ ਕੱਟ ਹੋਇਆ ਨਾ, ਤੇ ਥੋੜੀ ਨਾਲ ਨਾਲ ਜਿਹੜੀ ਸਾਡੇ ਬੈਂਕ ਆਫ ਕੈਨੇਡਾ ਵੱਲੋਂ ਜੋ ਹਵਾ ਆ ਰਹੀ ਆ ਵੀ ਪੋਸੀਬਿਲਿਟੀ ਆ ਇਨ ਅਕਤੂਬਰ ਨੌਂ ਉਨੱਤੀ ਨੂੰ ਫੇਰ ਉਹਦਾ ਰਿਵਿਊ ਹੈ ਤੇ ਸ਼ਾਇਦ ਦੋ ਵਾਰੀ ਹਾਲੇ ਸਾਲ ਮੁੱਕਣ ਤੋਂ ਬਾਅਦ ਅ, ਪਹਿਲਾਂ ਇਹਦੇ ਵਿੱਚ ਸ਼ਾਇਦ ਕੁਆਟਰ ਪਰਸੈਂਟ ਦਾ ਦਾ- ਦਾ- ਪਰ ਉਹਦੇ ਨਾਲ ਇਹ ਜ਼ਰੂਰ ਫਰਕ ਪਿਆ ਹੈਗਾ ਆ ਆ ਵੀ ਲੋਕਾਂ ਦੇ ਵਿੱਚ ਥੋੜੀ ਪੋਜ਼ਿਟਿਵਨੈਸ ਆ ਗਈ ਆ।
ਜੀ ਹੂੰ ਜੀ
ਕੁਛ ਇਦਾਂ ਲੱਗ ਰਿਹਾ ਵੀ ਕੁਛ ਸਿੱਧੇ ਪਾਸੇ ਜਾ ਰਿਹਾ।
ਹੂੰ
ਤੇ ਗੱਲ ਵੈਸੇ ਹੈ ਵੀ ਸੱਚੀ ਆ ਵੀ ਜੇ ਮੰਨ ਲਓ ਦਸੰਬਰ ਇਕੱਤੀ ਤਾਈਂ ਅਸੀਂ ਦੋ ਪੁਆਇੰਟ ਆਈ ਮੀਨ ਦੋ ਵਾਰੀ ਪੁਆਇੰਟ ਦੋ ਪੰਜ ਕੱਟ ਕਰ ਲੈਂਦੇ ਆ, ਦਾ ਮੀਨ ਅਸੀਂ ਇਸ ਵੇਲੇ ਦੋ ਪੁਆਇੰਟ ਚਾਰ ਪੰਜ ਤੇ ਬੈਠੇ ਆ।
ਜੀ ਜੀ
ਤੇ ਜੇ ਅਸੀਂ ਉਹ ਹੀ ਇੱਕ ਪੁਆਇੰਟ ਨੌਂ ਨੌਂ ਤੇ ਗੱਲ ਆ ਜਾਂਦੀ ਆ, and then I think that's very normal rate ਜਿੱਦਾਂ ਆਪਾਂ ਪਾਸਟ ਦੇ ਵਿੱਚ ਡੀਲ ਕੀਤਾ।
ਜੀ ਜੀ ਹੂੰ
ਤੇ ਜਦੋਂ ਇਹ ਰੇਟ ਡ੍ਰੌਪ ਹੁੰਦੇ ਨੇ, ਅਹ ਇੱਕ ਗੱਲ ਸਾਨੂੰ ਇਹ ਵੀ ਸਮਝ ਲੈਣੀ ਚਾਹੀਦੀ ਆ ਭਈ ਜਦੋਂ ਮਾਰਕੀਟ ਟਫ ਹੋ ਜਾਂਦੀ ਹੈ ਕਿਸੇ ਵੀ ਰੀਜ਼ਨ ਕਰਕੇ, ਜਿੱਦਾਂ ਕੋਵਿਡ ਸੀਗਾ ਜਾਂ ਹੁਣ ਜਿਹੜੀ ਸਿਚੁਏਸ਼ਨ ਬਣੀ ਆ, ਬੈਂਕਸ ਜਿਹੜੀਆਂ ਉਹ ਬਹੁਤ ਟਾਈਟ ਕਰ ਦਿੰਦੀਆਂ।
ਹੂੰ
ਅਪਰੂਵਲ ਰੇਟਿੰਗ ਜਿਹੜੀ ਉਹਨਾਂ ਦਾ ਪਰਸੈਂਟੇਜ ਹਿਊਜ ਡਿਫਰੈਂਟ ਹੋ ਜਾਂਦਾ, ਕਿਉਂ they they don't want to take risk.
ਜੀ ਹੂੰ ਜੀ ਜੀ ਜੀ।
ਜਿਹੜੇ ਕਿ ਪਹਿਲਾਂ ਉਹ ਕਹਿੰਦੇ ਠੀਕ ਆ, ਉਹ ਬੈਂਕਾਂ ਵੱਲੋਂ ਵੀ ਟਾਈਟ ਹੋ ਜਾਣਾ, ਇੱਕ ਇੰਟਰਸਟ ਰੇਟ ਦਾ ਹਾਈ ਹੋਣਾ ਆ, ਫਿਰ ਆ, ਜਿਹੜੀ ਜਿਹੜੀ ਮਾਰਕੀਟ ਆ ਉਹ ਸਟੇਬਲ ਨਹੀਂ ਹੈ। ਆ ਨੈਚੁਰਲੀ ਆ ਕਿ ਹਰ ਬਿਜ਼ਨਸ ਤੇ ਹੀ ਫਰਕ ਆ। ਬੇਸ਼ੱਕ ਸਾਡੇ ਕੋਲ ਹੋਰ ਵੀ ਬਿਜ਼ਨਸ ਹੈਗੇ ਨੇ, ਉਹਨਾਂ 'ਚ ਵੀ ਅਸੀਂ ਉਹ ਵੀਹ ਬਾਈ ਪੱਚੀ ਪਰਸੈਂਟ ਤਾਈਂ ਗਿਰਾਵਟ ਦੇਖ ਰਹੇ ਹਾਂ ਤੇ ਕਾਰਾਂ ਦਾ ਵੀ ਇਹ ਹਾਲ ਹੈ।
ਜਦੋਂ ਤੁਹਾਡੇ ਕੋਲ ਕੋਈ, ਕਿਉਂਕਿ ਕਾਰਾਂ ਬਹੁਤੀਆਂ ਜਿੱਥੇ ਤੱਕ ਮੈਨੂੰ ਜਾਣਕਾਰੀ ਹੈ ਫਾਈਨੈਂਸ ਤੇ ਹੁੰਦੀਆਂ, ਜਦੋਂ ਇਸ ਵੇਲੇ ਮਾਰਕੀਟ ਟਫ ਆ, ਬੈਂਕ ਵੀ ਬਹੁਤ ਵਾਰੀ ਨਹੀਂ ਹਾਂ ਕਰਦੀ ਉਹਦੇ ਉੱਤੇ, ਤੁਹਾਡੇ ਕੋਲੇ ਆਉਣ ਦੇ ਲਈ ਕੀ ਜ਼ਰੂਰੀ ਚੀਜ਼ ਚਾਹੀਦੀ ਹੈ ਜਾਂ ਬੈਂਕ ਨਾਲੋਂ ਵਾਧਾ ਕੀ ਹੁੰਦਾ ਕਿ ਬੰਦਾ ਇੱਥੇ ਅਪਰੂਵ ਹੋ ਜਾਊਗਾ?
ਹਾਂਜੀ। ਹਾਂ, ਦੇਖੋ ਜੀ, ਜਿਹੜਾ ਜਿਹੜਾ ਸਾਨੂੰ ਐਡਵਾਂਟੇਜ ਹੈਗੀ, ਇੱਕ ਤੇ ਮੈਨੂੰ ਹੁਣ ਛਿਆਲੀ ਸਾਲ ਹੋ ਗਏ ਨੇ, ਆਪਣਾ ਬਿਜ਼ਨਸ ਕਰਦਿਆਂ ਨੂੰ, ਕਿ ਮੈਂ ਤਕਰੀਬਨ ਤਕਰੀਬਨ ਬੇਸ਼ੱਕ ਉਹ ਪਹਿਲਾ ਇੱਕ ਆਟੋ ਡੀਲਰ ਸੀ ਜਿਹਨੇ ਆਪਣਾ ਇਹਨੂੰ ਸ਼ੁਰੂ ਕੀਤਾ। ਹਾਲਾਂਕਿ ਉਦੋਂ ਪਹਿਲਾਂ ਵੀ ਮੈਂ ਆਪਣਾ ਪਹਿਲਾ ਪੰਜਾਬੀ ਸੇਲਸ ਪਰਸਨ ਸੀ ਜਿਹੜਾ ਕਾਰਾਂ ਦੇ ਬਿਜ਼ਨਸ ਵਿੱਚ ਪਿਆ।
ਹੂੰ
ਆ ਉਹਦੇ ਵਿੱਚੋਂ ਸਿੱਖਿਆ ਬੜਾ ਕੁਛ ਤੇ ਜਾਂ ਆਪਣੀ ਲਾਈਫ ਦੇ ਵਿੱਚ ਉਸ ਉਸ ਤਰ੍ਹਾਂ ਤੁਰਿਆ ਜਿਸ ਤਰ੍ਹਾਂ ਕਮਿਊਨਿਟੀ ਦੀ ਲੋੜ ਹੈ, ਜਿਹਦੇ ਵਿੱਚ ਮੈਂ ਤੁਹਾਨੂੰ ਪੁਆਇੰਟ ਆਊਟ ਵੀ ਕਰਾ ਸਕਦਾ ਡੀਲਰਸ਼ਿਪ ਦਾ ਪਹਿਲੀ ਦਾ ਖੁੱਲ੍ਹਣਾ, ਆ ਉਸ ਤੋਂ ਬਾਅਦ new solution for N R I property ਦੀ ਲੋੜ ਨੂੰ ਦੇਖ ਕੇ, ਫਿਰ ਪੰਜਾਬ ਭਵਨ ਨੂੰ ਦੇਖ ਕੇ ਲੋੜ ਮੁਤਾਬਕ।
ਜੀ ਜੀ ਜੀ
ਇਸੇ ਤਰ੍ਹਾਂ ਜਿਹੜਾ ਫਾਈਨੈਂਸ ਦਾ ਜਿਹੜਾ ਆ, ਬਹੁਤ ਵਾਰੀ ਖਾਸ ਕਰ ਸਾਡੇ ਭਾਈਚਾਰੇ 'ਚ ਦੇਖਣ ਨੂੰ ਬਹੁਤ ਮਿਲਿਆ, ਸਾਰਾ ਕੁਝ ਹੀ ਵਧੀਆ ਪੇਮੈਂਟਾਂ ਕਰਦੇ ਨੇ ਪਰ ਉਹ ਕੁਆਲੀਫਾਈ ਨਹੀਂ ਕਰਦੇ, ਇਨਕਮ ਘੱਟ ਹੋ ਜਾਂਦੀ ਆ, ਜਾਂ ਅਸੀਂ ਥੋੜ੍ਹੇ ਅਗਰੈਸਿਵ ਆ, ਅਸੀਂ ਦੋ ਦੋ ਘਰ ਲੈ ਲੈਂਦੇ ਆ, ਪਰ ਬੈਂਕ ਕਾਊਂਟ ਐਵਰੀਥਿੰਗ।
ਹੂੰ ਹੂੰ
ਉਹ ਕਹਿੰਦੇ ਜੀ ਤੇਰੇ ਕੋਲ ਦੋ ਮੌਰਗੇਜ ਆ, ਤੂੰ ਅਫੋਰਡ ਕਿੱਦਾਂ ਕਰਦਾ, ਤੈਨੂੰ ਹੋਰ ਲੋਨ ਨਹੀਂ ਮਿਲਣਾ। ਸੋ ਆਪਾਂ ਕੋਲ ਦੋ ਜਿਹੜੀਆਂ ਕੰਪਨੀਆਂ ਹੈਗੀਆਂ ਨੇ, ਆ ਕੋਵਿਡ ਦੇ ਵੇਲੇ ਵੀ ਇਹੀ ਕੁਝ ਹੋਇਆ ਸੀ।
ਜੀ
ਅਸੀਂ ਸਾਡਾ ਆਪਣੀ ਫਾਈਨੈਂਸ ਹੋਣ ਕਰਕੇ ਸਾਡੇ ਵਾਲੇ ਬਿਜ਼ਨਸ ਤੇ ਤਕਰੀਬਨ ਤਕਰੀਬਨ ਕੋਈ ਅਸਰ ਪਿਆ ਹੀ ਨਹੀਂ ਸੀਗਾ।
ਹੂੰ
ਆ ਉਹਦੇ ਨਾਲ ਇਹ ਸੀ ਬਈ ਬੈਂਕਾਂ ਨੇ ਟਾਈਟ ਕਰਤਾ ਤੇ ਇਸ ਪਤਾ ਨਹੀਂ ਕੀ ਹੋਣਾ। ਹੁਣ ਵੀ ਇਦਾਂ ਹੀ ਹੋਇਆ, ਬੈਂਕਾਂ ਬਹੁਤ ਟਾਈਟ ਨੇ, ਪਰ ਅਸੀਂ ਜਿਹੜੇ ਆਪਣੇ ਦਰਸ਼ਕ ਨੇ ਜਾਂ ਜਿਨ੍ਹਾਂ ਨੇ ਅੱਗੇ ਛਿਆਲੀ ਸਾਲ ਆਪਾਂ ਨੂੰ ਸਾਥ ਦਿੱਤਾ, ਉਹਨਾਂ ਨਾਲ ਇੱਕ ਤਰ੍ਹਾਂ ਦਾ ਵਾਅਦਾ ਹੀ ਆ ਵੀ ਤੁਸੀਂ ਆਏ ਤੇ ਤੁਹਾਨੂੰ ਇਹ ਨਹੀਂ ਹੋ ਸਕਦਾ ਵੀ ਤੁਹਾਡਾ ਲੋਨ ਅਪਰੂਵ ਨਹੀਂ ਹੋਇਆ।
ਜੀ ਜੀ ਬਿਲਕੁਲ। ਜੀ
ਹਾਂ, ਇਹ ਜ਼ਰੂਰ ਹੋ ਸਕਦਾ ਵੀ ਤੁਸੀਂ ਸੱਠ ਲੱਖ ਸੱਠ ਹਜ਼ਾਰ ਦਾ ਲੋਨ ਮੰਗ ਰਹੇ ਹੋ ਤੇ ਅਸੀਂ ਸ਼ਾਇਦ ਤੁਹਾਡੇ ਨਾਲ ਬਹਿ ਕੇ ਬੜੇ ਪਿਆਰ ਮੁਹੱਬਤ ਨਾਲ ਤੁਹਾਨੂੰ ਤੀਹ ਹਜ਼ਾਰ ਵਾਲਾ ਗੱਡੀ ਦਈਏ ਵੀ ਹਾਲੇ ਇੱਦਾਂ ਦੇ ਦਿਨ ਨੇ, ਆਪਣੇ ਬਜਟ 'ਚ ਰਹੋ, ਤੁਸੀਂ ਵੀ ਸੁਖੀ ਅਸੀਂ ਵੀ ਸੁਖੀ।
ਹੂੰ ਹੂੰ ਜੀ
ਤਾਂ ਕਹਿਣ ਤੋਂ ਭਾਵ ਆ ਵੀ ਆਪਾਂ ਫਾਈਨੈਂਸ ਸਾਰਿਆਂ ਨੂੰ ਕਰ ਲਈਦੀ ਆ, ਔਰ ਫਾਈਨੈਂਸ ਲਈ ਸਾਨੂੰ ਕੋਈ ਬਹੁਤਾ ਨਹੀਂ ਲੋੜ ਹੈਗੀ। ਜਿਹੜੀ ਤੁਹਾਡੇ ਕੋਲ ਜ਼ਿਆਦੀਆਂ ਪੇਮੈਂਟਾਂ ਨੇ, ਦੋ ਤਿੰਨ ਘਰ ਨੇ, ਤੁਸੀਂ ਬਹੁਤ ਚੰਗੇ ਆ, ਤੁਸੀਂ ਕੋਈ ਲੇਟ ਪੇਮੈਂਟ ਨਹੀਂ ਕਰਦੇ, ਪਰ ਫਿਰ ਵੀ ਬੈਂਕ ਨਹੀਂ ਤੁਹਾਨੂੰ ਲੋਨ ਦੇਣੇ, ਰਾਈਟ?
ਹੂੰ ਬਿਲਕੁਲ। ਹੂੰ ਹੂੰ
ਅਸੀਂ ਉਹ ਇੰਨੀ ਡੀਪ 'ਚ ਨਹੀਂ ਜਾਂਦੇ ਤੁਹਾਡਾ that service ratio ਕੀ ਆ, ਕਿ ਮੈਨੂੰ ਪਤਾ ਪੰਜਾਬੀਆਂ ਨੇ ਪੇਮੈਂਟ ਦੇ ਹੀ ਦੇਣੀ ਆ, ਰਲ ਮਿਲ ਕੇ ਅਸੀਂ ਰਹਿੰਦੇ ਆ।
ਜੀ ਜੀ ਜੀ
ਸੋ ਉਹ ਤੁਹਾਨੂੰ ਐਡਵਾਂਟੇਜ ਹੋ ਜਾਂਦੀ ਆ। ਫਿਰ ਬੈਂਕ ਜਿਹੜੀਆਂ ਨੇ ਉਹ ਦੇ ਲੁੱਕ ਇਨਟੂ, ਤੁਸੀਂ ਸਾਰਾ ਕੁਝ ਵਧੀਆ ਕਰ ਰਹੇ ਆ, ਇੱਕ ਚਾਰ ਸੌ ਡਾਲਰ ਦਾ ਵੀਜ਼ਾ ਸੀਗਾ, ਉਹ ਕਿਤੇ ਤੁਸੀਂ ਅਣਗਹਿਲੀ ਕਰ ਗਏ, ਛੁੱਟੀਆਂ ਤੇ ਚੱਲ ਗਏ, ਉਹਦੀ ਦੋ ਪੇਮੈਂਟਾਂ ਨਹੀਂ ਗਈਆਂ, ਚੱਲ ਜੀ ਤੇਰੇ ਤਾਂ ਆਰ ਟੂ ਹੋ ਗਈ ਆ, ਹੁਣ ਤੂੰ ਹਾਲੇ ਦੋ ਸਾਲ ਪ੍ਰੋਗਰੈਸ ਕਰ, ਫਿਰ ਤੈਨੂੰ ਦਵਾਂਗੇ ਲੋਨ।
ਹੂੰ ਜੀ ਜੀ ਹੂੰ ਜੀ ਜੀ ਫਿਰ ਬਿਲਡ ਹੋਊਗਾ।
ਤੇ ਤੇ ਅਸੀਂ ਉਹ ਪੁੱਛੀਦਾ ਵੀ ਕੀ ਹੋਇਆ, ਕਹਿੰਦੇ ਯਾਰ ਚੇਤਾ ਹੀ ਨਹੀਂ ਰਿਹਾ ਦੇਣ ਦਾ।
ਜੀ ਜੀ ਜੀ
ਸੋ ਉਹ ਇਗਨੋਰ ਕਰ ਲਈਦਾ ਆ। ਸੋ ਇਦਾਂ ਦੀਆਂ ਗੱਲਾਂ ਨੂੰ ਲੈ ਕੇ ਬੜਾ ਈਜ਼ੀ ਜਿਹੇ ਤਰੀਕੇ ਦੇ ਨਾਲ ਇਨਕਮ ਦੀ ਸਾਨੂੰ ਬਿਲਕੁਲ ਲੋੜ ਨਹੀਂ ਹੁੰਦੀ, ਜਿਹੜਾ ਕਿ ਮੇਜਰ ਪੋਰਸ਼ਨ ਆ ਇਨਕਮ।
ਜੀ ਜੀ
ਉਹ ਕਹਿੰਦੇ ਜਿੱਦਾਂ ਦੀ ਵੀ ਹੈਗੀ ਆ ਲਿਖਾ ਦਿਓ, ਪਰ ਅਸੀਂ ਉਹਨੂੰ ਬਹੁਤਾ ਵੈਰੀਫਾਈ ਵੀ ਨਹੀਂ ਕਰਦੇ, ਕਿਉਂ ਜੇ ਸਾਨੂੰ ਉੱਦਾਂ ਵੀ ਜਿਸ ਕਾਰਨ ਅੱਖ ਚੱਕ ਪਾ ਕੇ ਪਤਾ ਲੱਗ ਜਾਂਦਾ ਲੋਨ ਕਿਹਨੂੰ ਦੇਣਾ।
ਜੀ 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 ਬਾਠ ਸਾਹਿਬ, ਆਖਰ ਦੇ ਵਿੱਚ ਸਾਡੇ Channel Punjabi ਦੇ ਦਰਸ਼ਕਾਂ ਲਈ ਕੋਈ ਸੁਨੇਹਾ ਜੀ?
ਹਾਂ, ਬਿਲਕੁਲ ਜੀ, ਮੈਂ ਇਹ ਸਾਰਿਆਂ ਨੂੰ ਕਹਾਂਗਾ, ਤੁਸੀਂ ਸੁੱਖੀ ਬਾਠ ਮੋਟਰ ਨੂੰ, ਸੁੱਖੀ ਬਾਠ ਨੂੰ ਪਿਛਲੇ ਛਿਆਲੀ ਸਾਲਾਂ ਦੇ ਵਿੱਚ ਬੜਾ ਸਾਥ ਦਿੱਤਾ। ਅ, ਬੱਚੇ ਹੁਣ ਨਾਲ ਜੁੜ ਗਏ ਨੇ। ਬੜੀ ਕੋਸ਼ਿਸ਼ ਰਹਿੰਦੀ ਹੈ ਤੁਹਾਡੇ ਨਾਲ, ਤੁਹਾਡੇ ਜਿੱਥੇ ਗੱਡੀਆਂ ਪ੍ਰਤੀ, ਫਾਈਨੈਂਸ ਪ੍ਰਤੀ ਜਾਂ ਸਮਾਜ ਦੇ ਵਿੱਚ ਹੋਰ ਵੀ ਕੋਈ ਕੰਮ ਹੈਗਾ, ਰਲ ਮਿਲ ਕੇ ਅਸੀਂ ਅ, ਅਸੀਂ ਚੱਲਣ ਦੀ ਕੋਸ਼ਿਸ਼ ਕਰਦੇ ਹਾਂ ਤੇ ਅਸੀਂ ਆਸ ਵੀ ਰੱਖਦੇ ਹਾਂ ਕਿ ਤੁਸੀਂ ਪਹਿਲਾਂ ਦੀ ਤਰ੍ਹਾਂ ਸਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਸ ਤਰ੍ਹਾਂ ਹੀ ਸਾਥ ਦਿੰਦੇ ਰਹੋਗੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।